ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦੱਸਾਂਗੇ ਪਜਾਮੇ ਦੇ ਬਿਨਾਂ ਥੈਲੀ ਬਣਾਉਣ ਤੋਂ ਜੇਬ ਲਗਾਉਣ ਦਾ ਤਰੀਕਾ। ਦੇਖੋ ਕਿਸ ਤਰੀਕੇ ਨਾਲ ਆਪਾਂ ਜੇਬ ਲਗਾਵਾਂਗੇ, ਕਿਸ ਤਰੀਕੇ ਨਾਲ ਆਪਾਂ ਕੱਪੜਾ ਕੱਟਾਂਗੇ। ਕਈ ਵਾਰ ਕੀ ਹੁੰਦਾ ਕਿ ਕੱਪੜਾ ਥੋੜ੍ਹਾ ਹੁੰਦਾ ਹੈਗਾ, ਤਾਂ ਆਪਾਂ ਬਿਨਾਂ ਥੈਲੀ ਬਣਾ ਕੇ ਜੇਬ ਲਗਾ ਸਕਦੇ ਹਾਂ। ਇਹ ਮੈਂ ਕੱਪੜਾ ਅੱਡ ਅੱਡ ਦਾ ਐਸ ਕਰਕੇ ਲੈ ਰਿਹਾ ਗਾ ਕਿ ਆਪਾਂ ਨੂੰ ਪਤਾ ਲੱਗ ਜੇ ਵੀ ਕਿਵੇਂ ਆਪਾਂ ਜੇਬ ਕੱਟੀ ਹੈ ਅਤੇ ਕਿਵੇਂ ਜੇਬ ਲਾਈ ਹੈ, ਉਹਦੇ ਬਾਰੇ ਦੱਸਾਂਗੇ ਤੁਹਾਨੂੰ। ਇਹ ਮੰਨ ਲਓ ਆਪਣੇ ਚਮ pajama ਜਿਹੜਾ ਇਹਦਾ ਸਾਹਮਣਾ ਹੈਗਾ ਇਹਦਾ, ਇੱਥੇ ਆਪਾਂ ਨਿਸ਼ਾਨ ਲਗਾਉਣਾ ਜਿਹੜਾ ਆਪਾਂ ਜੇਬ ਲਾਵਾਂਗੇ। ਇਸ ਤਰੀਕੇ ਨਾਲ ਮੈਂ ਨਿਸ਼ਾਨ ਲਾ ਲਿਆ। ਉਹ ਜਿੰਨਾ ਆਪਾਂ ਮੂੰਹ ਰੱਖਣਾ ਹੈ ਪੰਜ ਇੰਚ ਛੇ ਇੰਚ, ਓਨਾ ਨਿਸ਼ਾਨ ਲਾ ਲਓ। ਇੱਕ ਤਾਂ ਤੁਹਾਨੂੰ ਜੇਬ ਲਗਾ ਕੇ ਦਿਖਾ ਰਿਹਾ ਬਸ। ਇਸ ਤਰੀਕੇ ਨਾਲ ਕੱਟ ਲਾ ਲੈਣੇ ਹੈਗੇ। ਉਸ ਤੋਂ ਬਾਅਦ ਆਪਾਂ ਕੱਪੜਾ ਜਿਹੜਾ ਲੈਣਾ ਹੈਗਾ, ਉਹ ਕੱਪੜਾ ਨਾਲ ਦਾ ਹੋਵੇ ਪਜਾਮੇ ਦੇ, ਪਰ ਮੈਂ ਅੱਡ ਅੱਡ ਦਾ ਕੱਪੜਾ ਤਾਂ ਲੈ ਰਿਹਾ ਕਿ ਪਤਾ ਲੱਗ ਜੇ ਆਪਾਂ ਜੇਬ ਕਿਵੇਂ ਲਾਵਾਂਗੇ। ਇਸ ਤਰੀਕੇ ਨਾਲ ਪੀਸ ਕੱਟ ਲੈਣਾ ਇੱਕ, ਇਹਨੂੰ ਆਪਾਂ ਇੱਧਰਲੇ ਪਾਸੇ ਰੱਖ ਕੇ ਉੱਪਰ ਟਾਂਕਾ ਮਾਰ ਲੈਣਾ ਪੈਰ ਪੈਰ ਦਾ ਇਹਦੇ ਉੱਤੇ। ਇਹਦੇ ਪੈਰ ਪੈਰ ਦਾ ਟਾਂਕਾ, ਧਾਗਾ ਵੀ ਅੱਡ ਦਾ ਤਾਂ ਲਾ ਰਿਹਾ ਕਿ ਪਤਾ ਲੱਗ ਜਾਵੇ ਕਿਸ ਤਰੀਕੇ ਨਾਲ ਸਿਲਾਈ ਮਾਰੀ ਹੈ, ਕਿਵੇਂ ਕੱਪੜਾ ਲਾਇਆ ਹੈਗਾ ਇਹ। ਇੱਥੇ ਆਪਾਂ ਨੂੰ ਕੱਟ ਲਾ ਲੈਣੇ ਛੋਟੇ ਛੋਟੇ। ਹੁਣ ਜਿਹੜਾ ਆਪਾਂ ਕੱਪੜਾ ਲਾਇਆ ਅੱਡ ਦਾ ਇਹ, ਇਹਨੂੰ ਇਸ ਤਰੀਕੇ ਨਾਲ ਆਪਾਂ ਅੰਦਰਲੀ ਸਾਈਡ ਮੋੜ ਦੇਣਾ ਹੈਗਾ। ਹੁਣ ਐਸੇ ਤਰੀਕੇ ਆਪਾਂ ਬਾਹਰਲੇ ਪਾਸੇ ਪੈਰ ਪੈਰ ਦੀ ਸਿਲਾਈ ਮਾਰਾਂਗੇ। ਉਹ ਬਾਹਰ ਦੇ ਹੁਣ ਪੈਰ ਪੈਰ ਦੀ ਸਿਲਾਈ ਮਾਰਾਂਗੇ ਇਸ ਤਰੀਕੇ ਨਾਲ ਆਪਾਂ ਇਹਦੇ। ਇਹ ਦੇਖੋ ਜਿਹੜਾ ਆਪਣਾ ਕੱਪੜਾ ਹੈਗਾ ਅੰਦਰ ਲਾਇਆ ਹੈਗਾ, ਕਈ ਵਾਰ ਕੱਪੜੇ 'ਤੇ ਕੰਨੀ ਹੁੰਦੀ ਹੈਗੀ, ਫਿਰ ਵੀ ਆਪਾਂ ਟਾਂਕਾ ਮਾਰਨਾ ਜ਼ਰੂਰੀ ਹੈ ਇਸ ਤਰੀਕੇ ਨਾਲ, ਕਿਉਂ ਕੱਪੜੇ ਦਾ ਧਾਗੇ ਬਾਹਰ ਨਾ ਨਿਕਲਣਾ, ਇਸ ਵਾਸਤੇ ਕੱਪੜਾ ਮੋੜਾਂਗੇ ਆਪਾਂ ਅੰਦਰਲੀ ਸਾਈਡ। ਨਾਲੇ ਜਿਵੇਂ ਰੈਡੀਮੇਡ ਪਜਾਮੇ ਦੀ ਜੇਬ ਲੱਗੀ ਉਸ ਤਰੀਕੇ ਨਾਲ ਜੇਬ ਲੱਗ ਜੂਗੀ। ਇਸ ਤਰੀਕੇ ਨਾਲ ਟਾਂਕਾ ਮਾਰ ਲੈਣਾ ਇਹਦੇ ਉੱਤੇ।
ਲੋਕਲ।
ਇਹ ਜਿਹੜਾ ਫਾਲਤੂ ਕੱਪੜਾ ਜਿਹੜਾ ਆਪਾਂ ਕਟਿੰਗ ਕਰ ਦੇਣੀ ਹੈ ਇਹਦੀ, ਨਾਲ ਨਹੀਂ ਰੱਖਣਾ ਇਹਨੂੰ। ਇਹ ਅੱਡ ਅੱਡ ਦਾ ਟਾਂਕਾ ਤਾਂ ਲਾ ਰਿਹਾ ਕਿ ਪਤਾ ਲੱਗ ਜਾਏ ਆਪਾਂ ਨੂੰ ਟਾਂਕਾ ਕਿਸ ਤਰੀਕੇ ਨਾਲ ਲਾਇਆ ਹੈਗਾ। ਹੁਣ ਦੇਖੋ ਆਹ ਜਿਹੜਾ ਆਪਣਾ ਕੱਪੜਾ ਹੈਗਾ, ਆਹ ਕੱਪੜਾ ਮਤਲਬ ਪਜਾਮੇ ਦਾ ਕੱਪੜਾ ਬਚਿਆ ਆਪਣੇ ਕੋਲੇ, ਆਪਾਂ ਥੈਲੀ ਬਣਾ ਕੇ ਜੇਬ ਲਾਈਏ ਤਾਂ ਆਪਾਂ ਬਿਨਾਂ ਥੈਲੀ ਤੋਂ ਬਣਾ ਕੇ ਦਿਖਾਵਾਂ ਤੁਹਾਨੂੰ ਕਿਵੇਂ ਜੇਬ ਲੱਗੂਗੀ ਇਹ। ਇਹਨੂੰ ਆਪਾਂ ਇਸ ਤਰੀਕੇ ਨਾਲ ਧਰ ਲੈਣਾ ਇਹਦੇ ਜੇਬ ਵਾਲੇ ਪਾਸੇ, ਮੂੰਹ ਵਾਲੇ ਪਾਸੇ। ਫਿਰ ਟਾਂਕਾ ਮਾਰਾਂਗੇ ਜਿਹੜਾ, ਦੇਖੋ ਆਪਾਂ ਇੱਥੋਂ ਸਟਾਰਟ ਕਰਾਂਗੇ।
ਇੱਕ ਚੀਜ਼ ਦਾ ਧਿਆਨ ਰੱਖਣਾ, ਜਦੋਂ ਆਪਾਂ ਟਾਂਕਾ ਮਾਰਨਾ ਹੈਗਾ, ਅੱਜ ਨਹੀਂ ਚੌੜਾਈ ਰੱਖ ਲਈ ਆਪਾਂ, ਚੌੜਾਈ ਇੱਕੋ ਜਿਹੀ ਹੋਣੀ ਚਾਹੀਦੀ ਹੈਗੀ, ਘੱਟ ਵੱਧ ਨਹੀਂ ਹੋਣੀ ਚਾਹੀਦੀ ਹੈਗੀ। ਇਸ ਤਰੀਕੇ ਨਾਲ ਟਾਂਕਾ ਮਾਰਨਾ ਇੱਕੋ ਜਿਹਾ। ਬਿਨਾਂ ਥੈਲੀ ਬਣਾ ਕੇ ਆਪਾਂ ਜੇਬ ਲਾ ਸਕਦੇ ਹਾਂ ਪਜਾਮੇ ਦੇ। ਆਉਣ ਵਾਲੀ ਵੀਡੀਓ ਦੱਸਾਂਗੇ ਤੁਹਾਨੂੰ ਪਜਾਮੇ ਦੇ ਜੇਬ ਜਿਹੜੀ ਡਿਜ਼ਾਈਨਦਾਰ ਜੇਬ ਲੱਗਦੀ ਹੈ, ਕਿਸ ਤਰੀਕੇ ਨਾਲ ਲੱਗਦੀ ਹੈ, ਉਹਦੇ ਬਾਰੇ ਵੀ ਦੱਸਾਂਗੇ। ਦੇਖੋ, ਇਸ ਤਰੀਕੇ ਨਾਲ ਟਾਂਕਾ ਮਾਰ ਲੈਣਾ ਇਹਦੇ ਉੱਤੇ। ਇਸ ਤੋਂ ਬਾਅਦ ਆਪਾਂ ਦੇਖੋ ਜਿਹੜਾ ਮੂੰਹ ਰੱਖਿਆ ਜਿਹੜਾ ਇਹਦਾ, ਆਪਾਂ ਇੱਥੇ ਟਾਂਕਾ ਮਾਰਨਾ ਹੈਗਾ, ਪੱਕਾ ਕਰ ਲੈਣਾ ਟਾਂਕੇ ਇਹਨਾਂ ਨੂੰ। ਇਸ ਤਰੀਕੇ ਨਾਲ ਪੱਕਾ ਕਰਕੇ ਦੋਨਾਂ ਪਾਸਿਓਂ ਇਹਦੇ ਉੱਪਰ ਹੁਣ ਪੈਰ ਪੈਰ ਸਿਲਾਈ ਪਾ ਇੱਕ ਹੋਰ ਮਾਰ ਦਾਂਗੇ ਉੱਤੇ, ਯਾਨੀ ਕਿ ਸੋਹਣਾ ਲੱਗਦਾ ਡਿਜ਼ਾਈਨ ਬਣਿਆ ਦੋ ਡਬਲ ਸਿਲਾਈ ਵਾਲਾ। ਕੱਪੜਾ ਕੱਟ ਕਰਕੇ ਆਪਾਂ ਇਸ ਤਰੀਕੇ ਦੇ ਨਾਲ ਜੇਬ ਲਾ ਸਕਦੇ ਹਾਂ ਪਜਾਮੇ ਦੇ। ਇੱਕ ਚੀਜ਼ ਹੋਰ ਰੱਖਣੀ, ਜਦੋਂ ਆਪਾਂ ਜੇਬ ਲਾਣੀ ਹੈ ਇਹ ਇਹ ਜਿਹੜਾ ਕੱਪੜਾ ਆਪਾਂ ਜੇਬ ਵਾਲਾ ਹੈਗਾ ਤੇ ਬਰਾਬਰ ਹੋਣਾ ਚਾਹੀਦਾ, ਘੱਟ ਵੱਧ ਨਹੀਂ ਹੋਣਾ ਚਾਹੀਦਾ ਗਾ। ਦੇਖੋ, ਇਸ ਤਰੀਕੇ ਨਾਲ ਆਪਾਂ ਜੇਬ ਲਾ ਸਕਦੇ ਹਾਂ। ਬਿਨਾਂ ਥੈਲੀ ਬਣਾਏ ਤੋਂ ਆਪਾਂ ਜੇਬ ਲਾਈ ਹੈਗੀ, ਨਾਲੇ ਡਿਜ਼ਾਈਨ ਦਾ ਡਿਜ਼ਾਈਨ ਬਣ ਜਾਂਦਾ, ਨਾਲੇ ਜੇਬ ਲੱਗ ਜਾਂਦੀ ਹੈਗੀ। ਦੇਖੋ, ਸਿੰਗਲ ਕੱਪੜੇ 'ਚ ਜੇਬ ਲੱਗ ਗਈ ਹੈਗੀ। ਨਹੀਂ ਤਾਂ ਇਹੀ ਕੱਪੜਾ ਆਪਾਂ ਨੂੰ ਚੌਦਾਂ ਇੰਚ ਚੌੜਾਈ ਚਾਹੀਦੀ ਹੁੰਦੀ ਅਤੇ ਚੌਦਾਂ ਇੰਚ ਲੰਬਾਈ ਚਾਹੀਦੀ ਹੁੰਦੀ ਹੈਗੀ, ਤਾਂ ਵਾਸਤੇ ਆਪਾਂ ਨੂੰ ਸਿੰਗਲ ਕੱਪੜੇ 'ਚ ਆਪਾਂ ਜੇਬ ਲਾਤੀ ਹੈਗੀ। ਆਉਣ ਵਾਲੀ ਵੀਡੀਓ ਤੁਹਾਨੂੰ ਦੱਸਾਂਗੇ ਪਜਾਮੇ ਦੀ ਜਿਹੜੀ ਜੇਬ ਲਾਵਾਂਗੇ ਉਹ ਡਿਜ਼ਾਈਨਦਾਰ ਜੇਬ ਲੱਗੂਗੀ, ਕਿਸ ਤਰੀਕੇ ਨਾਲ ਡਿਜ਼ਾਈਨ ਬਣਦਾ ਜੇਬ ਦਾ, ਉਹਦੇ ਬਾਰੇ ਵੀ ਦੱਸਾਂਗੇ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।